ਅੱਜ ਸਾਨੂੰ ਸਾਡੀ ਜਿਹੜੀ ਸੀਆਈਏ ਦੀ ਟੀਮ ਹੈ, ਸਾਨੂੰ ਇੱਕ ਇਨਫੋਰਮੇਸ਼ਨ ਸੀਗੀ ਕਿ ਇੱਕ ਕੋਈ ਦੋ ਬੰਦੇ ਜਿਹੜੇ ਹੈਗੇ ਆ, ਉਹ ਰੈਕੀ ਕਰ ਰਹੇ ਨੇ ਕਿਸੇ ਸਿੰਗਰ ਦੀ, ਤੇ ਉਹ ਇੱਕ ਮੋਟਰਸਾਈਕਲ ਦੇ ਉੱਤੇ ਘੁੰਮ ਰਹੇ ਨੇ। ਸਾਡੀ ਇਮੀਡੀਏਟਲੀ ਟੀਮ ਸੀ ਜਿਹੜੀ ਹੈਗੀ ਐਕਟੀਵੇਟ ਹੋ ਗਈਆਂ ਤੇ ਉਹਦੀ ਸਰਚ ਜਿਹੜੀ ਹੈਗੀ ਇਸ ਏਰੀਆ ਦੇ ਵਿੱਚ ਸ਼ੁਰੂ ਕਰਤੀ। ਤਾਂ ਇਹ ਸਰਚ ਦੌਰਾਨ ਜਦੋਂ ਇੱਕ ਮੋਟਰਸਾਈਕਲ ਜਦੋਂ ਆ ਰਿਹਾ ਸੀਗਾ ਤਾਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਰੁਕਣ ਦੀ ਬਜਾਏ ਉਹਨੇ ਮੋਟਰਸਾਈਕਲ ਭਜਾ ਲਿਆ ਤੇ ਭਜਾਉਂਦੇ ਭਜਾਉਂਦੇ ਨੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਜਿਹੜੀ ਸੀ ਉਹ ਕੀਤੀ। ਉਹਨੇ ਕਰੀਬ ਹਜੇ ਇੱਕ ਦੋ ਰਾਊਂਡਸ ਹੀ ਫਾਇਰ ਕੀਤੇ ਸੀ। ਤਾਂ ਇਮੀਡੀਏਟਲੀ ਜਵਾਬ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਤਾਂ ਇੱਕ ਜਿਹੜਾ ਸੀਗਾ ਬੁਲੇਟ ਉਹਦੇ ਲੈਗ ਦੇ ਵਿੱਚ ਲੱਗਿਆ ਤੇ ਇਮੀਡੀਏਟਲੀ ਉਸ ਬੰਦੇ ਨੂੰ ਜਿਹੜਾ ਸਿਵਲ ਹਸਪੀਟਲ ਜਿਹੜਾ ਹੈਗਾ ਰੈਫਰ ਕਰ ਦਿੱਤਾ ਗਿਆ ਤੇ ਉਹ ਇਸ ਟਾਈਮ ਤੇ ਜੇਰੇ ਇਲਾਜ ਹੈ। ਜਿਹੜਾ ਦੂਸਰਾ ਬੰਦਾ ਸੀ ਉਹ ਮੌਕੇ ਤੋਂ ਭੱਜ ਗਿਆ। ਉਹਦੀ ਜਿਹੜੀ ਸਰਚ ਹੈ ਉਹ ਸਾਡੀ ਪੁਲਿਸ ਪਾਰਟੀ ਵੱਲੋਂ ਇਮੀਡੀਏਟਲੀ ਚੱਲ ਰਹੀ ਹੈ।
ਕਿਹੜੇ ਗੈਂਗ ਨਾਲ ਸੰਬੰਧਿਤ ਦੱਸਿਆ ਜਾ ਰਿਹਾ?
ਇਹ ਹਜੇ ਅਸੀਂ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਕੀਤੀ ਹੈ, ਉਸ ਦੇ ਮੁਤਾਬਕ ਇਹ ਬਨਵਾਰੀ ਪਾਲ ਨਾਮ ਦਾ ਬੰਦਾ ਹੈ, ਜਿਹੜਾ ਕਿ ਆਗਰਾ ਯੂਪੀ ਤੋਂ ਬਿਲੋਂਗ ਕਰਦਾ ਹੈ ਤੇ ਇਹ ਅੱਗੇ ਕੌਸ਼ਲ ਗੈਂਗ ਨਾਲ ਸੰਬੰਧਿਤ ਹੈ। ਤੇ ਇਸ ਦੇ ਨਾਲ ਨਾਲ ਜਿਹੜੀ ਮਾਲਪੁਰ ਹੁਸ਼ਿਆਰਪੁਰ ਵਿਖੇ ਕਰੀਬ 15 ਕੁ ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ, ਜਿਹੜੀ ਇੱਕ ਪੈਰਲਲੀ ਅਗਲੇ ਦਿਨ ਸੈਕਰਾਮੈਂਟੋ ਵੀ ਫਾਇਰਿੰਗ ਹੋਈ ਸੀ, ਉਹ ਜਿਹੜੇ ਤਿੰਨ ਸ਼ੂਟਰਸ ਜਿਹੜੇ ਉਹਦੇ ਵਿੱਚ ਇਨਵੋਲਵਡ ਸੀਗੇ, ਉਹਨਾਂ ਚੋਂ ਇੱਕ ਇਹ ਸੀ।
ਸਰ, ਕਿ ਕੱਲ ਵੀ ਰਾਤੀ ਦੇਰ ਰਾਤ ਕਟਾਨੀ ਢਾਬੇ ਤੇ ਇੱਕ ਸਿੰਗਰ ਦੇ ਉੱਪਰ ਫਾਇਰਿੰਗ ਹੋਈ ਹੈ, ਉਸ ਨਾਲ ਕੋਈ ਰਿਲੇਸ਼ਨ ਇਹਦਾ ਆ ਰਿਹਾ?
ਨਹੀਂ, ਇਹ ਸੈਪਰੇਟ ਮੈਟਰ ਹੈ ਜੀ, ਉਹਦੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ ਹੈ। ਉਸ ਕੇਸ ਦੇ ਵਿੱਚ ਵੀ ਸਾਨੂੰ ਬੜੀ ਪੋਜ਼ਿਟਿਵ ਲੀਡਸ ਜਿਹੜੀਆਂ ਹੈਗੀਆਂ ਉਹ ਮਿਲੀਆਂ ਹੋਈਆਂ ਤੇ ਅਸੀਂ ਬਹੁਤ ਨੇੜੇ ਆ ਉਸ ਕੇਸ ਨੂੰ ਵੀ ਟਰੈਕ ਕਰਨ।
ਸਰ, ਕਿੰਨੇ ਕੁ ਬੰਦੇ ਸੀ?
ਜਿਹੜੇ ਇਸ ਕੇਸ ਦੇ ਵਿੱਚ ਇਹ ਦੋ ਬੰਦੇ ਸੀਗੇ, ਇੱਕ ਮੌਕੇ ਤੇ ਫੜਿਆ ਗਿਆ ਹੈ ਤੇ ਇੱਕ ਜਿਹੜਾ ਹੈਗਾ ਫਰਾਰ ਹੋ ਗਿਆ ਤੇ ਉਹ ਵੀ ਛੇਤੀ ਰਾਉਂਡ ਅਪ ਕਰ ਲਿਆ।
ਕਿਸੇ ਵਾਰਦਾਤ ਨੂੰ ਵੀ ਅੰਜਾਮ ਦੇ ਪਾਉਂਦੇ। ਉਸ ਤੋਂ ਪਹਿਲੇ ਹੀ ਸਾਡੀ ਸਰਚ ਪਾਰਟੀਆਂ ਐਕਟੀਵੇਟਿਡ ਸੀਗੀ। ਸਵੇਰ ਤੋਂ ਹੀ ਸਰਚ ਅੰਡਰਵੇ ਸੀਗੀ ਤੇ ਸ਼ਾਮੀ ਇਹ ਦੋ ਬੰਦੇ ਬਾਈਕ ਤੇ ਪੁਲਿਸ ਨੂੰ ਥੋੜੇ ਸ਼ੱਕੀ ਦਿਸੇ, ਕਿਉਂਕਿ ਇਹਨਾਂ ਦੀ ਬਾਈਕ ਜੋ ਸੀਗੀ ਉਹ ਵੀ ਬਿਨਾਂ ਨੰਬਰ ਪਲੇਟ ਦੀ ਸੀਗੀ। ਤੇ ਪੁਲਿਸ ਨੇ ਜਦੋਂ ਇਹਨਾਂ ਨੂੰ ਰੋਕਣ ਦਾ ਟਰਾਈ ਕੀਤਾ ਤਾਂ ਕਿ ਇਹਨਾਂ ਦੀ ਪੁੱਛਗਿੱਛ ਹੋ ਸਕੇ, ਇਹਨਾਂ ਨੇ ਫਰਸਟ ਇੰਸਟੈਂਸ ਮੇਂ ਪੁਲਿਸ ਦੇ ਉੱਪਰ ਫਾਇਰਿੰਗ ਕਰਕੇ ਆਪਣੀ ਬਾਈਕ ਭਜਾਈ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਦੇ ਫਾਇਰਿੰਗ ਕੀਤੀ ਤਾਂ ਪੁਲਿਸ ਨੇ ਰਿਟੈਲੀਏਸ਼ਨ 'ਚ ਫਾਇਰ ਕੀਤਾ ਤੇ ਉਹ ਜਵਾਬੀ ਕਾਰਵਾਈ 'ਚ ਇੱਕ ਬੰਦੇ ਦੇ ਗੋਲੀ ਵੱਜੀ ਔਰ ਬਾਈਕ ਡਿੱਗ ਪਈ ਤੇ ਬੰਦਾ ਵੀ ਉਹਦੇ ਨਾਲ ਡਿੱਗ ਪਿਆ। ਤੇ ਦੂਜਾ ਬੰਦਾ ਜੋ ਸੀਗਾ ਬਾਈਕ ਤੇ, ਉਹ ਬੰਦਾ ਅੱਗੇ ਭੱਜ ਗਿਆ, ਕਿਉਂਕਿ ਏਰੀਆ ਖੁੱਲਾ ਸੀਗਾ, ਸ਼ਾਮ ਦਾ ਸਮੇਂ ਸੀਗਾ ਤੇ ਵੈਜੀਟੇਸ਼ਨ ਕਾਫੀ ਸੀਗਾ ਤੇ ਬੰਦਾ ਅੱਗੇ ਭੱਜ ਗਿਆ। ਪੁਲਿਸ ਨੇ ਆਪਣੀ ਸਰਚ ਪਾਰਟੀ ਉਹਦੇ ਪਿੱਛੇ ਭੇਜੀ ਤੇ ਦੂਜਾ ਬੰਦਾ, ਉਹਦੀ ਜੋ ਆਇਡੈਂਟੀਟੀ ਹੈ ਉਹ ਬਨਵਾਰੀ ਉਹਦਾ ਨਾਂ ਹੈਗਾ ਤੇ ਆਗਰਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ, ਯੂਪੀ ਤੋਂ, ਕੌਸ਼ਲ ਗੈਂਗ ਜੋ ਹੈਗਾ ਉਹਦਾ ਮੈਂਬਰ ਹੈ। ਤੇ 12-15 ਦਿਨ ਪਹਿਲਾਂ ਜੋ ਹੁਸ਼ਿਆਰਪੁਰ 'ਚ ਇੱਕ ਇਨਸੀਡੈਂਟ ਹੋਇਆ ਸੀਗਾ, ਮੁੱਲਾਂਪੁਰ ਫਾਇਰਿੰਗ, ਉਸ 'ਚ ਇਹ ਮੇਨ ਸ਼ੂਟਰ ਸੀਗਾ। ਉਦੋਂ ਬਾਅਦ ਹੀ ਨੈਕਸਟ, I think ਇੱਕ ਅੱਧੇ ਦਿਨ ਬਾਅਦ ਹੀ ਜੋ ਸੈਕਰਾਮੈਂਟ 'ਚ ਜੋ ਫਾਇਰਿੰਗ ਹੋਈ, ਉਹਦੇ ਵਿੱਚ ਵੀ ਇਹਦੇ ਇਨਵੋਲਵਮੈਂਟ ਸੀਗੀ। ਤੇ ਆਹ ਵਾਲੇ ਤਾਂ ਸ਼ੋਰਿਟੀ ਦੇ ਨਾਲ ਸਾਨੂੰ ਪਤਾ ਹੈ ਕਿ ਇਨਵੋਲਵ ਸੀਗਾ, ਕਿਉਂਕਿ ਇੱਕ ਵੱਡੀ ਗੈਂਗ ਦਾ ਮੈਂਬਰ ਹੈ ਤੇ ਮੇਨ ਸ਼ੂਟਰ ਹੈਗਾ, ਤੋ ਫੋਰ ਸ਼ੋਰ ਇਹਦੇ ਉੱਪਰ ਹੋਰ ਵੀ ਮੁਕੱਦਮੇ ਦਰਜ ਹੋਣਗੇ ਤੇ ਹੋਰ ਵੀ ਇਹਦੀ ਇਨਵੋਲਵਮੈਂਟ ਹੋਊਗੀ। ਸਾਡੇ ਏਰੀਆ 'ਚ ਕਿਸ ਕਿਸ ਕੇਸ 'ਚ ਇਨਵੋਲਵਡ ਹੈ, ਉਹ ਵੀ ਸਾਨੂੰ ਪਤਾ ਲੱਗ ਜਾਏਗਾ, ਕਿਉਂਕਿ ਕਾਫੀ ਜ਼ਿਆਦਾ ਬਲੱਡ ਲਾਸ ਹੋਣ ਕਰਕੇ ਇਹਨੂੰ ਪਹਿਲਾਂ ਸਾਡਾ ਉਹ ਸੀਗਾ ਫਰਸਟ ਏਡ ਦਾ, ਤੋਂ ਸਿਵਲ ਹਸਪੀਟਲ 'ਚ ਇਹਦਾ ਇਲਾਜ ਚੱਲ ਰਿਹਾ। ਉਦੋਂ ਬਾਅਦ ਜਦੋਂ ਵੀ ਇਹ ਠੀਕ ਹੁੰਦਾ ਹੈ, ਇਹਦੀ ਇੰਟਰੋਗੇਸ਼ਨ ਹੁੰਦੀ, ਕੁਐਸਚਨਿੰਗ ਦੌਰਾਨ ਜੋ ਵੀ ਸਾਨੂੰ ਇਨਫੋਰਮੇਸ਼ਨ ਪਤਾ ਲੱਗਦੀ ਹੈ, ਉਹਨੂੰ ਡਿਵੈਲਪ ਕਰਕੇ ਅੱਗੇ ਤੋਂ ਅੱਗੇ ਜਿੰਨਾ ਵੀ ਅਸੀਂ ਸੋਲਵ ਕਰ ਪਾਏਂਗੇ ਕ੍ਰਾਈਮ, ਉਹ ਤੁਹਾਨੂੰ ਦੱਸ ਦਿਆ ਜਾਏਗਾ।
ਕਿੰਨੀਆਂ ਗੋਲੀਆਂ ਮੈਡਮ, ਇਹ ਕਿੱਥੋਂ ਆ ਕਿੱਥੋਂ ਰਿਹਾ ਸੀ, ਕੁਛ ਆਈ?
ਉਹ ਹਜੇ ਇਹਦੀ ਪੁੱਛਗਿੱਛ ਹੀ ਆਣਾ ਹੈਗਾ ਤੇ ਸਾਨੂੰ ਸਿਰਫ ਇੰਨਾ ਕਿ ਇਨਫੋਰਮੇਸ਼ਨ ਸੀਗੀ ਕਿ ਸਾਡੇ ਏਰੀਆ 'ਚ ਹੈਗਾ, ਕਿ ਸਾਡੇ ਏਰੀਆ 'ਚ ਕੋਈ ਵਾਰਦਾਤ ਨੂੰ ਅੰਜਾਮ ਨਾ ਦੇ ਪਾਈਏ ਤੇ ਉਸ ਤੋਂ ਪਹਿਲੇ ਪੁਲਿਸ ਕੀ ਕਾਰਵਾਈ ਹੋ ਚੁੱਕੀ ਹੈਗੀ।
ਠੀਕ ਹੈ, ਆਜੋ।
ਕਿਸੇ ਵਾਰਦਾਤ ਨੂੰ ਵੀ ਅੰਜਾਮ ਦੇ ਪਾਉਂਦੇ। ਉਸ ਤੋਂ ਪਹਿਲੇ ਹੀ ਸਾਡੀ ਸਰਚ ਪਾਰਟੀਜ਼ ਐਕਟੀਵੇਟਿਡ ਸੀਗੀ, ਸਵੇਰ ਤੋਂ ਹੀ ਸਰਚ ਅੰਡਰਵੇ ਸੀਗੀ ਤੇ ਸ਼ਾਮੀ ਇਹ ਦੋ ਬੰਦੇ ਬਾਈਕ ਤੇ ਪੁਲਿਸ ਨੂੰ ਥੋੜੇ ਸ਼ੱਕੀ ਦਿਸੇ, ਕਿਉਂਕਿ ਇਹਨਾਂ ਦੀ ਬਾਈਕ ਜੋ ਸੀਗੀ ਉਹ ਵੀ ਬਿਨਾਂ ਨੰਬਰ ਪਲੇਟ ਦੀ ਸੀਗੀ। ਤੇ ਪੁਲਿਸ ਨੇ ਜਦੋਂ ਇਹਨਾਂ ਨੂੰ ਰੋਕਣ ਦਾ ਟਰਾਈ ਕੀਤਾ ਤਾਂ ਕਿ ਇਹਨਾਂ ਦੀ ਪੁੱਛਗਿੱਛ ਹੋ ਸਕੇ, ਇਹਨਾਂ ਨੇ ਫਰਸਟ ਇੰਸਟੈਂਸ ਮੇਂ ਪੁਲਿਸ ਦੇ ਉੱਪਰ ਫਾਇਰਿੰਗ ਕਰਕੇ ਆਪਣੀ ਬਾਈਕ ਭਜਾਈ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਦੇ ਫਾਇਰਿੰਗ ਕੀਤੀ ਤਾਂ ਪੁਲਿਸ ਨੇ ਰਿਟੈਲੀਏਸ਼ਨ 'ਚ ਫਾਇਰ ਕੀਤਾ ਤੇ ਉਹ ਜਵਾਬੀ ਕਾਰਵਾਈ 'ਚ ਇੱਕ ਬੰਦੇ ਤੇ ਗੋਲੀ ਵੱਜੀ ਔਰ ਬਾਈਕ ਡਿੱਗ ਪਈ ਤੇ ਬੰਦਾ ਵੀ ਉਹਦੇ ਨਾਲ ਡਿੱਗ ਪਿਆ ਤੇ ਦੂਜਾ ਬੰਦਾ ਜੋ ਸੀਗਾ ਬਾਈਕ ਤੇ, ਉਹ ਬੰਦਾ ਅੱਗੇ ਭੱਜ ਗਿਆ, ਕਿਉਂਕਿ ਏਰੀਆ ਖੁੱਲ੍ਹਾ ਸੀਗਾ, ਸ਼ਾਮ ਦਾ ਸਮੇਂ ਸੀਗਾ ਤੇ ਵੈਜੀਟੇਸ਼ਨ ਕਾਫੀ ਸੀਗਾ ਤੇ ਬੰਦਾ ਅੱਗੇ ਭੱਜ ਗਿਆ। ਪੁਲਿਸ ਨੇ ਆਪਣੀ ਸਰਚ ਪਾਰਟੀ ਉਹਦੇ ਪਿੱਛੇ ਭੇਜੀ ਤੇ ਦੂਜਾ ਬੰਦਾ, ਉਹਦੀ ਜੋ ਆਈਡੈਂਟੀਟੀ ਹੈ ਉਹ ਬਨਵਾਰੀ ਉਹਦਾ ਨਾਂ ਹੈਗਾ ਤੇ ਆਗਰਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ, ਯੂਪੀ ਤੋਂ, ਕੌਸ਼ਲ ਗੈਂਗ ਜੋ ਹੈਗਾ ਉਹਦਾ ਮੈਂਬਰ ਹੈ। ਤੇ 12-15 ਦਿਨ ਪਹਿਲਾਂ ਜੋ ਹੁਸ਼ਿਆਰਪੁਰ 'ਚ ਇੱਕ ਇਨਸੀਡੈਂਟ ਹੋਇਆ ਸੀਗਾ, ਮੁੱਲਾਂਪੁਰ ਫਾਇਰਿੰਗ, ਉਸ 'ਚ ਇਹ ਮੇਨ ਸ਼ੂਟਰ ਸੀਗਾ। ਉਦੋਂ ਬਾਅਦ ਹੀ ਨੈਕਸਟ, I think ਇੱਕ ਅੱਧੇ ਦਿਨ ਬਾਅਦ ਹੀ ਜੋ ਸੈਕਰਾਮੈਂਟ 'ਚ ਜੋ ਫਾਇਰਿੰਗ ਹੋਈ, ਉਹਦੇ ਵਿੱਚ ਵੀ ਇਹਦੇ ਇਨਵੋਲਵਮੈਂਟ ਸੀਗੀ। ਤੇ ਆਹ ਵਾਲੇ ਤਾਂ ਸ਼ੋਰਿਟੀ ਦੇ ਨਾਲ ਸਾਨੂੰ ਪਤਾ ਹੈ ਕਿ ਇਨਵੋਲਵ ਸੀਗਾ, ਕਿਉਂਕਿ ਇੱਕ ਵੱਡੀ ਗੈਂਗ ਦਾ ਮੈਂਬਰ ਹੈ ਤੇ ਮੇਨ ਸ਼ੂਟਰ ਹੈਗਾ, ਤੋ ਫੋਰ ਸ਼ੋਰ ਇਹਦੇ ਉੱਪਰ ਹੋਰ ਵੀ ਮੁਕੱਦਮੇ ਦਰਜ ਹੋਣਗੇ ਤੇ ਹੋਰ ਵੀ ਇਹਦੀ ਇਨਵੋਲਵਮੈਂਟ ਹੋਊਗੀ। ਸਾਡੇ ਏਰੀਆ 'ਚ ਕਿਸ ਕਿਸ ਕੇਸ 'ਚ ਇਨਵੋਲਵਡ ਹੈ, ਉਹ ਵੀ ਸਾਨੂੰ ਪਤਾ ਲੱਗ ਜਾਏਗਾ, ਕਿਉਂਕਿ ਕਾਫੀ ਜ਼ਿਆਦਾ ਬਲੱਡ ਲਾਸ ਹੋਣ ਕਰਕੇ ਇਹਨੂੰ ਪਹਿਲਾਂ ਸਾਡਾ ਉਹ ਸੀਗਾ ਫਰਸਟ ਏਡ ਦਾ, ਤੋਂ ਸਿਵਲ ਹਸਪੀਟਲ 'ਚ ਇਹਦਾ ਇਲਾਜ ਚੱਲ ਰਿਹਾ। ਉਦੋਂ ਬਾਅਦ ਜਦੋਂ ਵੀ ਇਹ ਠੀਕ ਹੁੰਦਾ ਹੈ, ਇਹਦੀ ਇੰਟਰੋਗੇਸ਼ਨ ਹੁੰਦੀ, ਕੁਐਸਚਨਿੰਗ ਦੌਰਾਨ ਜੋ ਵੀ ਸਾਨੂੰ ਇਨਫੋਰਮੇਸ਼ਨ ਪਤਾ ਲੱਗਦੀ ਹੈ, ਉਹਨੂੰ ਡਿਵੈਲਪ ਕਰਕੇ ਅੱਗੇ ਤੋਂ ਅੱਗੇ ਜਿੰਨਾ ਵੀ ਅਸੀਂ ਸੋਲਵ ਕਰ ਪਾਏਂਗੇ ਕ੍ਰਾਈਮ, ਉਹ ਤੁਹਾਨੂੰ ਦੱਸ ਦਿਆ ਜਾਏਗਾ।
ਕਿੰਨੀਆਂ ਗੋਲੀਆਂ ਮੈਡਮ?
ਹਾਂ, ਉੱਥੇ ਵੀ ਮਰਡਰ ਹੋਇਆ। ਮਜ਼ਾਕ ਨਹੀਂ ਸੱਚੀ।
ਪਰਸੋਂ ਰੇ ਪਰਸੋਂ।
ਲੇਡੀ ਹੈ, ਇੱਕ ਰੇਪ ਕਰਕੇ ਉਹਦਾ ਕਤਲ ਕਰਤਾ, ਉਹਦੀ ਬੋਡੀ ਉੱਥੇ ਦੇਖੀ, ਉੱਥੇ ਵੀ ਗਿਆ ਸੀ ਖੜੇ। ਝੂਠ ਨਹੀਂ ਬੋਲਦੇ।
ਇੱਕ ਇੱਧਰ ਰੱਖੀ।
ਸਾਡੇ ਨਾਲ ਨੇ ਐਸਪੀ ਮੈਮ, ਸਾਡੇ ਨਾਲ ਨੇ। ਮੈਮ, ਇਹ ਪੂਰਾ ਜਿਹੜਾ ਆਪਰੇਸ਼ਨ ਹੋਇਆ ਸਪੈਸ਼ਲ ਨੇ ਕੀਤਾ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ। ਸਾਡੇ ਨਾਲ ਨੇ ਐਸਪੀ ਮੈਮ, ਸਾਡੇ ਨਾਲ ਨੇ। ਮੈਮ, ਇਹ ਪੂਰਾ ਜਿਹੜਾ ਆਪਰੇਸ਼ਨ ਹੋਇਆ ਸਪੈਸ਼ਲ ਨੇ ਕੀਤਾ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਇੱਕ ਇੱਧਰ ਰੱਖੀ।
ਹਾਂ, ਉੱਥੇ ਵੀ ਮਰਡਰ ਹੋਇਆ। ਮਜ਼ਾਕ ਨਹੀਂ ਸੱਚੀ।
ਪਰਸੋਂ ਰੇ ਪਰਸੋਂ।
ਲੇਡੀ ਹੈ, ਇੱਕ ਰੇਪ ਕਰਕੇ ਉਹਦਾ ਕਤਲ ਕਰਤਾ, ਉਹਦੀ ਬੋਡੀ ਉੱਥੇ ਦੇਖੀ, ਉੱਥੇ ਵੀ ਗਿਆ ਸੀ ਖੜੇ। ਝੂਠ ਨਹੀਂ ਬੋਲਦੇ।